ਜੇਕਰ ਤੁਸੀਂ ਵੀ ਰਸਤੇ ਵਿੱਚ ਜਾ ਰਹੇ ਹੋ ਤੇ ਤੁਹਾਨੂੰ ਸਾਹਮਣੇ ਤੋਂ ਕੋਈ ਗੰਨਿਆਂ ਨਾਲ ਭਰੀ ਟਰਾਲੀ ਜਾਂ ਫਿਰ ਭੁੰਗ ਨਜ਼ਰ ਆਉਂਦਾ ਤਾਂ ਉਸੇ ਵਕਤ ਹੀ ਪਾਸਾ ਵਟ ਲਿਓ ਦੇਖਿਓ ਕਿਤੇ ਇੰਨਾ ਕਰਕੇ ਤੁਹਾਡੀ ਜ਼ਿੰਦਗੀ ਦਾਤ ਨਾ ਲੱਗ ਜੇ ਤਾਜ਼ੀਆਂ ਤਸਵੀਰਾਂ ਜਲੰਧਰ ਦੇ ਮਹੱਤਪੁਰ ਤੋਂ ਸਾਹਮਣੇ ਆ ਜਿੱਥੇ ਕਿ ਗੰਨੇ ਦੀ ਭਰੀ ਟਰਾਲੀ ਆ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਨੇੜੇ ਦੀ ਲੰਘਣ ਲੱਗੇ ਤਾਂ ਅਚਾਨਕ ਰਾਲੀ ਉਹਨਾਂ ਦੇ ਉੱਤੇ ਪਲਟ ਗਈ ਜਿਸ ਦੌਰਾਨ ਉਹ ਥੱਲੇ ਦਬ ਗਏ ਜਿਸ ਦਾ ਕੀ ਸੀਸੀਟੀਵੀ ਵੀਡੀਓ ਸਾਹਮਣੇ ਆਇਆ ਦੇਖੋ ਇਹ ਖੌਫਨਾਕ ਮੰਜ਼ਰ ਹਾਸੇ ਦੇ ਵਿੱਚ ਬੱਚੇ ਦੀ ਮੌਤ ਹੋ ਗਈ ਉਸ ਦੇ ਪਿਤਾ ਦਾ ਬਿਆਨ ਸਾਹਮਣੇ ਆ ਤੇ ਡਾਕਟਰ ਨੇ ਵੀ ਜ਼ਖਮੀਆਂ ਦੀ ਹਾਲਤ ਬਾਰੇ ਆਪਣੀ ਜਾਣਕਾਰੀ ਸਾਂਝੀ ਕੀਤੀ ਹੈ ਮੇਰਾ ਨਾਮ ਰਵਿੰਦਰ ਕੁਮਾਰ ਰਾਜੀ ਵੈਸੇ ਭੋਲਾ ਕਹਿੰਦੇ ਮੈਨੂੰ ਫਰੋਲਾ ਕੀ ਗੱਲਬਾਤ ਕੀ ਹੋਈ ਹੈ ਗੱਲਬਾਤ ਭਾਜੀ ਅਸੀਂ ਮੋਟਰਸਾਈਕਲ ਤੇ ਜਾਂਦੇ ਸੀਗੇ ਤੇ ਗੰਨਿਆਂ ਵਾਲੀ ਟਰਾਲੀ ਦੀ ਲੱਦ ਲੱਦੀ ਹੋਈ ਸੀ ਉਹਨਾਂ ਨੇ ਭਾਜੀ ਤੇ ਟਰਾਲੀ ਹਿੱਲਦੀ ਸੀਗੀ ਟਰਾਲੀ ਹਿੱਲਦੀ ਸੀਗੀ ਦੇਖ ਕੇ ਅਸੀਂ ਮੜਾ ਜਾ ਆਪਣਾ ਮੋਟਰਸਾਈਕਲ ਰੋਕ ਲਿਆ ਵੀ ਟਰਾਲੀ ਡੰਗ ਜਾਵੇ ਪਰ ਉਹਨਾਂ ਨੇ ਭਾਈ ওভারਲੋਡ ਟਰਾਲੀ ਉਹਨਾਂ ਨੇ ਕੋਈ ਬ੍ਰੇਕ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਬ੍ਰੇਕ ਹੀ ਮਾਰ ਲਏ ਚਲੋ ਕੋਈ ਖੜਾ ਆ ਜਾਂ ਲੰਘ ਜਾਵੇ ਨਾ ਟਰਾਲੀ ਹਿੱਲਦੀ ਇਹਨਾਂ ਨੇ ਰੋਕੀ ਨਹੀਂ ਭਾਈ ਇੰਨੇ ਇੰਨੇ ਗੰਢੀਆਂ ਉੱਪਰ ਤਾਂ ਕੇ ਟਰਾਲੀਆਂ ਭਰਲੇ ਭਾਈ ਕਿਹਦੀ ਜਾਂਦੇ ਨਾਲੇ ਤਾਂ ਫਿਰ ਤਾਂ ਮੇਰਾ ਮੁੰਡਾ ਲੈ ਗਿਆ ਤਾਂ ਜੋ ਮੇਰਾ ਪਤੀ ਜਾ ਦੱਲਿਆ ਮੇਰੀ ਲਾਤ ਟੁੱਟ ਗਈ ਭਾਈ ਇੰਨੇ ਇੰਨੇ ਜਾਣਾਂ ਦਾ ਕੋਣ ਜ਼ਿੰਮੇਵਾਰ ਹੈ ਇਹ ਪ੍ਰਸ਼ਾਸਨ ਜਿੱਦਾਂ ਵੀ ਪਰਲਾ ਹੈ ਇਹਨਾਂ ਨੂੰ ਸਾਰਾ ਚਾਹੀਦਾ ਹੈ ਕਿ ਮਲੋਂ ਕਹਿੰਦਾ ਢੰਗ ਤਰੀਕੇ ਨਾਲ ਇਹਨਾਂ ਦੇ ਸਾਰੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਰੋਡ ਪਟਿਆ ਗਲਤ ਤਰੀਕੇ ਨਾਲ ਤੇ ਜਿਹੜਾ ਰੋਡ ਇੰਚਾਰਜ ਇਹ ਨਾ ਹੋਇਗਾ ਠੇਕੇਦਾਰ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ ਇਹ ਇਹ ਪਾਜੀ ਪਰਜੀਆਂ ਰੋਡ ਤੇ ਸੁਪਰਸਟੋਰ ਕਰਿਆ ਦਾ ਸਟੋਰ ਆ ਅੱਛਾ ਜੀ ਉਹਦੀ ਦੁਕਾਨ ਦੇ ਬਾਹਰ ਤੁਸੀਂ ਕਿੰਨੇ ਜਾਣੇ ਸੀ ਹਾਂ ਜੀ ਮੈਂ ਇੱਕ ਮੈਚ ਦਾ ਕਿ ਮੇਰਾ ਮੁੰਡਾ ਇੱਕ ਮੇਰਾ ਭਤੀਜਾ ਤਿੰਨ ਜਣ ਜਿਹਦੀ ਡੈਥ ਹੋਈ ਉਹ ਤੁਹਾਡਾ ਕੀ ਲੱਗਦਾ ਮੇਰਾ ਬੇਟਾ ਯੋਗਰਾਜ ਕਿੰਨੀ ਉਮਰ ਆ ਉਹਦੀ 13 ਮਹੀਨਿਆਂ ਦਾ ਲੱਗਿਆ ਸਰ ਦੇਖੋ ਸਾਡੇ ਕੋਲ ਸਵੇਰੇ तकरीबन 8:30 ਵਜੇ ਦੋ ਪੇਸ਼ੇਤ ਲੈ ਕੇ ਆਏ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ ਮੈਕਪੁਰ ਗੰਨੇ ਦੀ ਕਹਿੰਦੇ ਟਰਾਲੀ ਜਿਹੜੀ ਉਲਟ ਗਈ ਉਹ ਦੋਨੋਂ ਇੰਜੜੀ ਸੀਗੇ ਐਕਚੁਅਲੀ ਇਹ ਫਾਦਰ ਸੀਗਾ ਨਾਲ ਉਹਦੇ ਦੋ ਬੱਚੇ ਸੀਗੇ ਤੇ ਇੱਕ ਦੀ ਕਹਿੰਦੇ ਕਿ ਰਾਤੀ ਜਿਹੜਾ ਬੱਚਾ ਛੋਟਾ ਸੀ ਯੋਗਰਾਜ ਉਹਦੀ ਤੇ ਕਹਿੰਦੇ ਮੌਕੇ ਤੇ ਡੈਥ ਹੋ ਗਈ ਤੇ ਔਰ ਦੋ ਜਣੇ ਜਿਹੜੇ ਸਵੇਰੇ ਸਾਡੇ ਪਹਿਲਾਂ ਕਿਸੇ ਹਸਪੀਟਲ ਮੈਦ ਤੋਂ ਦਾਖਲ ਸੀਗੇ ਸਵੇਰੇ ਸਾਡੇ ਕੋਲ ਲੈ ਕੇ ਆਏ 8:30 ਵਜੇ ਔਰ ਜਿਹੜਾ ਅਰਵਿੰਦਰ ਕੁਮਾਰ ਹੈ ਅਰਵਿੰਦਰ ਕੁਮਾਰ ਉਹਦੀ ਏਜ ਤਕਰੀਬਨ 45 ਸਾਲ ਦੀ ਹੋਣੀ ਜਿਹੜਾ ਬੱਚਿਆਂ ਦਾ ਫਾਦਰ ਹੈ ਉਹਦੇ ਫ੍ਰੈਕਚਰ ਹੈ ਗਿਆ ਲੱਤ ਦੀ ਤੇ ਕੰਡੀਸ਼ਨ ਉਹਦੀ ਠੀਕ ਹੈਗੀ ਹੈ ਗੱਲ ਪਤਾ ਕਰਦਾ ਹੈ ਹੀ ਇਸ ਆਈ ਥਿੰਕ ਕਿ ਉਹ ਆਊਟ ਆਫ ਡੇਂਜਰ ਹੈ ਦੂਜਾ ਬੱਚਾ ਜਿਹੜਾ ਹੈ 15 ਸਾਲ ਦਾ ਹੈ ਤੇ 15 ਸਾਲ ਦਾ ਬੱਚਾ ਉਹਦੀ ਕੰਡੀਸ਼ਨ ਬਿਲਕੁਲ ਠੀਕ ਹੈ ਛੋਟੀ ਮੋਟੀਆਂ ਉਹਦੇ ਚਿਹਰੇ ਤੇ ਲਗੜਾਈਆਂ ਨੇ ਇਹ ਸਾਡੇ ਕੋਲ ਦੋਨੋਂ ਨੂੰ ਲੈ ਕੇ ਆਏ ਨੇ ਔਰ ਅੰਡਰ ਟਰੀਟਮੈਂਟ ਉਹਨੂੰ ਚੱਲੂ। ਸੋ ਇਸ ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਅਤੇ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਦਾ ਬਿਆਨ ਸਾਹਮਣੇ ਆਇਆ ਜਿਨ੍ਹਾਂ ਦਾ ਕਹਿਣਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੱਲ ਸ਼ਾਮ ਫਰਜ਼ੀਆਂ ਤੋਂ ਮੈਟਰ ਰੋਡ ਜਿਹੜਾ ਕੁਆਲਿਟੀ ਸਵੀਟਸ਼ਾਪ ਹੈ ਉਹਦੇ ਸਾਹਮਣੇ ਗੰਨੇ ਦੀ ਟਰਾਲੀ ਆ ਰਹੀ ਸੀ। ਤੇ ਨਾਲ ਹੀ ਇੱਕ ਬਾਈਕ ਤੇ ਤਿੰਨ ਸਵਾਰ ਸੀਗੇ। ਉਹ ਸੜਕ 'ਚ ਜੋ ਵੀਡੀਓ ਦਿਖ ਰਹੀ ਆ ਉਹਨੇ ਸੜਕ ਤੇ ਉਹ ਟਰਾਲੀ ਜਿਹੜੀ ਆ ਉਹ ਬਾਈਕ ਦੇ ਉੱਤੇ ਗੰਨੇ ਦੀ ਢੇਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉੱਥੇ ਪੁਲਿਸ ਵੀ मौके ਤੇ ਪਹੁੰਚਦੀ ਹੈ ਤੇ ਆਮ ਪਬਲਿਕ ਵੀ ਤੇ ਉਹ ਦੋਨੋਂ ਪੁਲਿਸ ਤੇ ਆਪਣੇ ਰਲ ਕੇ ਉਹਨਾਂ ਜਿਹੜੇ ਗੰਨਿਆਂ ਦੇ نیچے ਸੀਗੇ ਉਹਨਾਂ ਨੂੰ ਉਹਦੇ ਚੋਂ ਕੱਢ ਕੇ ਤੇ ਹਸਪੀਟਲ ਇਮੀਡੀਏਟ ਭੇਜਿਆ ਤੇ ਲੇਟ ਨਾਈਟ ਖਬਰ ਮਿਲੀ ਕਿ ਉਹ ਤੇ ਇੱਕ ਬੱਚਾ ਹੈਗਾ ਜੋ ਰਾਜ ਸਿੰਘ ਪੁੱਤਰ ਰਵਿੰਦਰਪਾਲ ਸਿੰਘ ਉਰਫ ਕਾਲਾ ਜੋ ਖਰਮਪੁਰ ਮਹਿਤਪੁਰ ਦਾ ਰਹਿਣ ਵਾਲਾ ਹੈ ਇਹਦੀ ਡੈਥ ਹੋਣ ਦੀ ਖਬਰ ਮਿਲੀ ਤੇ ਸਵੇਰੇ ਉਹਦੇ ਕੁਝ ਪਰਿਵਾਰ ਦੇ ਮੈਂਬਰ ਤੇ ਇਲਾਕੇ ਦੇ ਹੋਰ ਵਿਅਕਤੀ ਆਏ ਜੋ ਉਹ ਦੀ ਸਟੇਟਮੈਂਟ ਦੇਣਗੇ ਉਹਦੇ ਅਨੁਸਾਰ ਜੋ ਲੀਗਲੀ ਹੈਗਾ ਕਾਰਵਾਈ ਗਲਤੀ ਦੇ ਖਿਲਾਫ ਜਿਹੜੀ ਉਹ ਕੀਤੀ ਜਾਊਗੀ ਸਰ ਇਹਦੇ ਵਿੱਚ ਇੰਜਰਡ ਹਨ ਹਾਂ ਦੋ ਜਣੇ ਇੱਕ ਕਾਲਾ ਹੈਗਾ ਰਵਿੰਦਰਪਾਲ ਸਿੰਘ ਜਿਹੜੀ ਸਪੋਲਾ ਤੇ ਦੂਸਰਾ ਮੋਹਤ ਦੋ ਜਣੇ ਹੋਰ ਇੰਜਰਡ ਵੀ ਹੈਗੇ ਆ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਕਰਸੋ ਇਹ ਕਮਲੋ ਹਸਪੀਟਲ ਨੂੰ ਕੋត្រ ਦਾ ਪਤਾ ਲੱਗਿਆ ਬਾਕੀ ਹੁਣ ਜਿੱਥੇ ਦੱਸ ਰਹੇ ਤੇ ਉੱਥੇ ਜਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰ ਲੈਣਾ ਕੀ ਕੰਡੀਸ਼ਨ ਹੈ ਇਹ ਜਾ ਕੇ ਪਤਾ ਲੱਗੂਗਾ ਜੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਾਂ ਜੋ ਇਹ ਸਟੇਟਮੈਂਟ ਦੇਣੀ ਹੈ ਜੀ ਉਹਨਾਂ ਨੇ ਜਿਹੜੀ ਸਟੇਟਮੈਂਟ ਲਿਖਉਣਗੇ ਪੁਲਿਸ ਵੱਲੋਂ ਉਹਦੇ ਤੇ ਲੀਗਲੀ ਬੰਦ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੇ ਨਾਲ ਨਕੌਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ